ਕਿਉਂਕਿ ਜਿਹੜੀ ਸਲੈਪ ਫਾਈਟ ਹੈ, ਉਹ ਸਭ ਤੋਂ ਪਹਿਲਾਂ ਰਸ਼ੀਆ ਦੇ ਵਿੱਚ ਹੀ ਸ਼ੁਰੂ ਹੋਈ ਸੀ।
ਇਹ ਸ਼ੁਰੂ ਵੀ ਰਸ਼ੀਆ ਤੋਂ ਹੀ ਹੋਈ ਸੀ ਤੇ ਰਸ਼ੀਆ ਦਾ ਹੀ ਬੰਦਾ ਹ- ਹਰਾਇਆ।
ਹਾਂਜੀ। ਹਾਂ, ਫਿਰ ਉਹ ਤੋਂ ਬਾਅਦ ਦੋ ਹਜ਼ਾਰ ਬਾਈ ਚ ਪਾਵਰ ਸਲੈਪ ਦੀ ਪ੍ਰਮੋਸ਼ਨ U F C ਨੇ ਲਿਆਂਦੀ ਹੈ, ਡਾਨਾ ਵਾਈਟ।
ਹਾਂਜੀ।
U F C ਔਰ ਪਾਵਰ ਸਲੈਪ ਦੁਨੀਆ ਦੀ ਸਭ ਤੋਂ ਮਹਿੰਗੀ ਸਪੋਰਟਸ ਹੈ। ਇਹ ਨਹੀਂ ਕਿ ਜੇ ਅਸੀਂ ਖੇਡਣਾ ਉਹਦੇ 'ਚ ਤਾਂ ਮਹਿੰਗੀ ਹੈ।
ਜੀ।
ਮਹਿੰਗੀ ਇਦਾਂ ਹੈ ਕਿ ਜੇ ਮੈਂ ਉਹਦੇ ਵਿੱਚ ਖੇਡ ਰਿਹਾ ਤਾਂ ਉਹ ਸਾਡੀ ਸੋਚ ਤੋਂ ਵੀ ਪਰੇ ਸਾਨੂੰ ਪੇ ਕਰਦੇ ਆ। ਆਣਾ ਜਾਣਾ, ਰਹਿਣਾ, ਖਾਣਾ, ਐਵਰੀਥਿੰਗ, ਫਿਰ ਪੇਮੈਂਟ ਵੀ ਦਿੰਦੇ ਆ।
ਹੂੰ ਜੇ ਮੰਨ ਲਓ ਤੁਸੀਂ ਕਿਹਾ ਪੇ ਕਰਦੇ ਨੇ, ਉਹ ਸਭ ਤੋਂ ਮਹਿੰਗੀ ਆ। ਜਿਵੇਂ ਤੁਸੀਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਵੀ ਮੰਨ ਲਓ ਗਰਦਨ ਬਹੁਤ ਮਜ਼ਬੂਤ ਚਾਹੀਦੀ ਆ, ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤੁਸੀਂ ਮਾਰਿਆ ਸੀ, ਮੇਰੇ ਵਰਗੇ ਦਾ ਮਰ ਜੂ ਬੰਦਾ ਜਾਂ ਆਮ ਬੰਦਾ ਤਾਂ ਮਰ ਜੂ,
ਹਾਂ ਜੀ, ਬਸ ਹਾਂ, ਬਿਲਕੁਲ ਇਹ ਗੱਲ ਸੱਚੀ ਹੈ ਵੀ ਕੋਈ ਵੀ ਨੁਕਸਾਨ ਹੋ ਸਕਦਾ, ਗਰਦਨ ਦਾ ਮਣਕਾ ਵੀ ਟੁੱਟ ਸਕਦਾ, ਬ੍ਰੇਨ ਡੈਮੇਜ ਵੀ ਹੋ ਸਕਦਾ, ਕੰਨ ਦੇ ਪਰਦੇ ਵੀ ਫਟ ਸਕਦੇ ਆ,
ਕਿਉਂਕਿ ਜਿੰਨੀ ਜ਼ੋਰ ਨਾਲ ਵੱਜਦਾ, ਕਿਉਂਕਿ ਆਪਾਂ ਦੇਖਦੇ ਹੀ ਆ ਸਕੂਲਾਂ ਦੇ ਵਿੱਚ ਜਾਂ ਕਿਤੇ ਵੀ ਮੰਨ ਲਓ ਕਿਸੇ ਨੇ ਮਾਰਿਆ, ਕਿਸੇ ਦਾ ਪਰਦਾ ਪਾੜ ਗਿਆ ਮਾੜਾ ਜਿਹਾ ਮਾਰੀ ਤੀ, ਹੂੰ ਕੁਝ ਵੀ ਹੋ ਸਕਦਾ।
ਹਾਂ, ਅੱਖ ਦੀ ਨਿਗਾਹ ਵੀ ਜਾ ਸਕਦੀ ਹੈ, ਕੁਛ ਵੀ ਹੋ ਸਕਦਾ। ਬਟ ਇਹਦੇ ਵਿੱਚ ਰੂਲਸ ਬਣਾਏ ਹੋਏ ਆ ਵੀ ਆਪਾਂ ਮਾਰਨਾ ਕਿੱਥੇ ਹੈ। ਜੇ ਉਹ ਤੋਂ ਅ- ਉੱਪਰ ਜਾਂ ਥੱਲੇ ਵੱਜਦਾ ਤਾਂ ਉਹ ਫਾਉਲ ਗਿਣਿਆ ਜਾਂਦਾ।
ਅੱਛਾ।
ਤੇ ਉਹ ਜਿਹੜਾ ਮੈਜਰਮੈਂਟ ਹੈ, ਤੁਸੀਂ ਦੇਖਿਆ ਹੋਣਾ, ਪਹਿਲਾਂ ਉਹ ਕਹਿੰਦੇ ਆ ਮੈਜਰਮੈਂਟ ਰੋਕਦੇ ਆ, ਫਿਰ ਵਨ ਵਨ ਹੋ ਗਿਆ, ਟੂ, ਤੀਸਰੇ ਤੇ ਠੋਕਣਾ, ਉਹ ਨਿਸ਼ਾਨਾ ਹੀ ਬਣਾ ਰਹੇ ਹੁੰਦੇ ਆ।
ਹਾਂਜੀ।